ਹਾਂ, ਹੁਣ ਬੋਲ। ਯਾਦ ਆ ਗਿਆ ਸਾਰਾ ਕੁਛ? ਹੈ ਕੁਛ ਨਹੀਂ ਯਾਦ ਆਇਆ? ਇਹਦਾ ਸਰੀਰ ਛੱਡ ਕੇ ਚੱਲ ਜਾਏਗਾ। ਉੱਚੀ ਬੋਲ, ਮੂੰਹ ਨਾ ਬੋਲ।
ਚਲਾ ਜਾਵਾਂਗਾ।
ਵਚਨ ਦਿੰਦੇ ਆ ਤੁਸੀਂ? ਪਹਿਲਾਂ ਕਹਿੰਦਾ ਮੇਰੀ ਸ਼ੀਸ਼ੀ ਵਿੱਚ ਕੈਦ ਕਰ ਦੋ, ਸ਼ੀਸ਼ੀ ਕੈਦ ਹੋਣਾ ਜੇ ਇਹਦਾ ਸਰੀਰ ਛੱਡ ਕੇ ਆਣਾ। ਬੋਲ, ਕੀ ਕਰਨਾ?
ਸਰੀਰ ਛੱਡ ਕੇ ਜਾਣਾ।
ਸਰੀਰ ਛੱਡ ਕੇ ਆਣਾ। ਪਹਿਲਾਂ ਤੈਨੂੰ ਇਹ ਵੀ ਤੈਨੂੰ ਸਭ ਯਾਦ ਆ ਗਿਆ। ਤੂੰ ਕੌਣ ਆ, ਕਿੱਥੋਂ ਆਇਆ, ਬੋਲ, ਦੱਸ ਮੈਨੂੰ। ਘਰ ਦੇ ਇਹਨਾਂ ਦਾ ਬਾਹਰ ਨਾ ਸਭ ਤੋਂ ਦੱਸ। ਤੇਰੀ ਮੈਂ ਪਿੱਛੇ ਆਪਰੇਟ ਕਰਦਾ। ਇੱਧਰ ਆ ਬੇਟਾ, ਆ ਪੜ੍ਹ ਨੂੰ ਬੁਲਾ ਬੈਠੇ ਨੂੰ ਇੰਜ ਬੈਠਣ ਤੇ ਸਭ ਤੋਂ ਜ਼ਿਆਦਾ ਇਹਨੂੰ ਡਰਾਮੇਬਾਜ਼ੀ ਕਰਦੇ ਆ। ਓਮ ਬਲਿੰਦਰ ਨੇ ਵਸੂ ਓਮ ਬਲਿੰਦਰ ਨੇ ਵਸੂ। ਇੱਥੇ ਡਰਾਮੇ ਕੋਈ ਨਹੀਂ ਚੱਲਣੇ। ਬੋਲ, ਸਭ ਤੋਂ ਜ਼ਿਆਦਾ ਆ ਗਿਆ ਨਾ, ਬੋਲ ਸੱਚ। ਜ਼ਿਆਦਾ ਆ ਗਿਆ? ਕੌਣ ਆ ਤੂੰ? ਬੋਲ, ਬੋਲ। ਦਰਦ ਨਹੀਂ ਸਹਿ ਹੋਣੀ ਜਿਹੜੀ ਮੈਂ ਕਹੂੰਗਾ ਤੈਨੂੰ। ਬੋਲ, ਸਰੀਰ ਛੱਡ ਕੇ ਜਾਣਾ ਨਾ? ਕੌਣ ਆ ਤੂੰ? ਬੋਲ, ਨਾ ਦੱਸ ਆਪਣਾ। ਤੇ ਹੋਰ ਖਾਣੇ ਆ? ਨਾ ਦੱਸ, ਨਾ ਦੱਸ, ਬੋਲ। ਇਹਨਾਂ ਦੇ ਘਰ ਦਾ ਜਾਂ ਬਾਹਰਲਾ? ਕਿੰਨੇ ਜਾਣੇ ਤੇਰੇ ਨਾਲ? ਕੌਣ ਕੌਣ ਆ ਤੁਸੀਂ? ਬੋਲ, ਮੈਂ ਤੈਨੂੰ ਕੀ ਪੁੱਛ ਰਿਹਾ? ਬੋਲ, ਕੌਣ ਕੌਣ ਆ ਤੇਰੇ ਨਾਲ? ਕੌਣ ਕੌਣ ਆ ਤੇਰੇ ਨਾਲ? ਬੋਲ। ਹੈ, ਤੇਰਾ ਨਾਂ ਕੀ ਹੈ? ਤਾਂ ਕਰਕੇ ਬੋਲ, ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ? ਹਾਂ, ਪਰਮਿੰਦਰ ਨਾਲ ਨਹੀਂ ਗੱਲ ਕਰ ਰਿਹਾ, ਜਿਹੜੀ ਕੁੜੀ ਦੇ ਉੱਤੇ ਜੀਵਾ ਉਹਦੇ ਤੇ ਗੱਲ ਕਰ ਰਿਹਾ।
ਮੈਂ ਨਾ ਪਰਮਿੰਦਰ।
ਪਰਮਿੰਦਰ ਨੂੰ ਤਾਂ ਮੈਂ ਚਿਮਟੇ ਵੀ ਮਾਰ ਰਿਹਾ। ਜਿਹਦੇ ਦਰਦ ਹੋ ਰਹੀ ਉਹ ਬੋਲੇ। ਜਿਹੜਾ ਮਚਲਾ ਹੋ ਕੇ ਬੈਠਾ ਤੇ ਸੋਚਦਾ ਕਿ ਮੈਂ ਬਚ ਜਾਊਂਗਾ। ਨਾ ਬੋਲ ਆਪਣਾ। ਕਹਿੰਦੇ ਮੈਨੂੰ ਬੋਤਲ ਚ ਬੰਦ ਕਰ ਦਿੰਦੇ, ਮੈਂ ਸਰੀਰ ਛੱਡ ਕੇ ਚੱਲ ਜੂਗਾ। ਇਹ ਜਿਹੀ ਹਾਲਤ ਕਰ ਦੂੰ ਤੇਰੀ, ਯਾਦ ਰੱਖੇਗਾ। ਬੋਲ, ਆਪਣਾ ਨਾਂ ਬੋਲ, ਅਸਲੀ ਨਾਂ ਬੋਲ ਆਪਣਾ, ਆਪਣੀ ਪਹਿਚਾਣ ਦੇ। ਬੋਲ, ਮੈਂ ਤੈਨੂੰ ਕੀ ਕਹਿ ਰਿਹਾ? ਬੋਲ, ਕਿੰਨੇ ਸਾਲ ਹੋ ਗਏ ਤੈਨੂੰ ਮਰੇ ਨੂੰ, ਇਹ ਦੱਸ ਫਿਰ। ਕਿੰਨੇ ਸਾਲ ਹੋ ਗਏ ਤੈਨੂੰ ਮਰੇ ਨੂੰ? ਤੈਨੂੰ ਕੀ ਪੁੱਛ ਰਿਹਾ ਮੈਂ? ਕਿੰਨੇ ਸਾਲ ਹੋ ਗਏ ਤੈਨੂੰ ਮਰੇ ਨੂੰ? ਕਿੰਨੇ ਸਾਲ ਹੋ ਗਏ ਮਰੇ ਨੂੰ?